ਹਾਂਜੀ ਦੋਸਤੋ, ਅੱਜ ਮੇਲੇ ਦਾ 10ਵਾਂ ਦਿਨ ਸ਼ੁਰੂ ਹੋ ਗਿਆ ਤੇ ਅੱਜ ਜਿਵੇਂ ਕਿ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਸਤਿੰਦਰ ਸਰਤਾਜ ਲੱਗਣਾ ਹੈਗਾ, ਤੇ ਅੱਜ ਮੇਲੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਲੱਗਦਾ ਵੀ ਹੋਣੀ ਨਹੀਂ ਹੈਗੀ। ਸੋ ਅੱਜ ਸਤਿੰਦਰ ਸਰਤਾਜ ਤੋਂ ਬਿਨਾਂ ਤੁਹਾਨੂੰ ਕੁਝ ਹੋਰ ਦਿਖਾਇਆ ਨਹੀਂ ਜਾਣਾ। ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ, ਜੇ ਕੋਈ ਚੀਜ਼ ਆਪਾਂ ਤੁਹਾਨੂੰ ਦਿਖਾ ਸਕਦੇ ਹੋਈਏ ਉਹ ਦਿਖਾਵਾਂਗੇ, ਨਹੀਂ ਤਾਂ ਅੱਜ ਇਕੱਲਾ ਸਤਿੰਦਰ ਸਰਤਾਜ ਦੇਖ ਲਓ ਜਾਂ ਇਹ ਦੇਖ ਲਓ ਵੀ ਅੱਜ ਮੇਲੇ ਦਾ 10ਵਾਂ ਦਿਨ ਆ ਤੇ ਮੇਲੇ 'ਚ ਅੱਜ ਕਿੰਨੀਆਂ ਕੁ ਰੌਣਕਾਂ ਨੇਗੀਆਂ, ਬਸ ਉਹ ਚੀਜ਼ਾਂ ਤੁਹਾਨੂੰ ਅੱਜ ਦਿਖਾ ਸਕਦੇ ਹਾਂ। ਤੁਸੀਂ ਬਣੇ ਰਹੋ ਚੈਨਲ SINGLE JOURNEY MISSION ਨਾਲ। ਆਜੋ ਫਿਰ ਤੁਹਾਨੂੰ ਦਿਖਾਉਣੇ ਆ ਸਤਿੰਦਰ ਸਰਤਾਜ। ਦੋਸਤੋ, ਇੰਨਾ ਨਜਾਇਜ਼ ਇਕੱਠ, ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਵਰਕਿੰਗ ਡੇ ਹੈ, ਫਿਰ ਵੀ ਸਰਤਾਜ ਦਾ ਇੰਨਾ ਕਰੇਜ਼ ਕਿ ਐਂ ਸਮਝ ਲਓ ਵੀ ਬਸ ਐਂ ਲੱਗਦਾ ਵੀ ਜਿਵੇਂ ਕੁੰਭ ਦਾ ਮੇਲਾ ਹੈਗਾ ਅੱਜ। ਦੋਸਤੋ, ਬੈਟਰੀ ਬਾਈਕ ਆਪਾਂ ਤੁਹਾਨੂੰ ਦਿਖਾਉਣੇ ਆਗੇ, ਸਪੋਰਟਸ ਕਾਰ ਵੀ ਆ, ਸੌਰੀ ਸਪੋਰਟਸ ਬਾਈਕ ਕਹਿ ਸਕਦੇ ਹਾਂ ਆਪਾਂ, ਲੁੱਕ ਸਪੋਰਟਸ ਬਾਈਕ ਵਾਲੀ ਹੈਗੀ। ਇਹਦਾ ਕੀ ਪ੍ਰਾਈਸ ਆ ਉਹ ਵੀ ਆਪਾਂ ਤੁਹਾਨੂੰ ਇੱਥੇ ਮਿਲਾਵਾਂਗੇ ਇਹਨਾਂ ਨਾਲ ਜਿਹੜੇ ਸਟਾਲ ਤੇ ਨੇਗੇ। ਪਹਿਲਾਂ ਤੁਸੀਂ ਇਹ ਦੇਖੋ ਵੀ ਬਾਈਕ ਕਿੰਨੀ ਸੋਹਣੀ ਬਣਾਈ ਆ, ਇਲੈਕਟ੍ਰਿਕ ਬਾਈਕ ਬਣਾਈ ਹੈਗੀ ਇਹ।
211 ਤੇ 323 ਦੀ ਆਪਸ਼ਨ ਹੈ।
ਤੇ ਹੁਣ ਆਪਾਂ
211 ਹੋ।
ਨਮਸਕਾਰ ਸਰ।
ਨਮਸਕਾਰ ਜੀ।
ਸਰ ਕਹਾਂ ਸੇ ਆਪ?
ਮੈਂ ਸਰ ਗੌਰਵ ਸ਼ਰਮਾ, ਇੱਥੋਂ ਲੁਧਿਆਣੇ ਦਾ ਲੋਕਲ ਹੀ ਹਾਂ।
ਜੀ ਸਰ। ਸਰ ਇਹਦੀਆਂ ਕੁਆਲਿਟੀਜ਼, ਗੁਣ ਕੀ ਕੀ ਨੇ ਜੀ?
ਸਰ ਪੂਰੀ ਇਲੈਕਟ੍ਰਿਕ ਬਾਈਕ ਹੈ।
ਠੀਕ ਹੈ ਜੀ।
211 ਤੇ 323 ਦੋ ਰੇਂਜ ਦੇ ਆਪਸ਼ਨ ਹੈ ਆਪਣੇ ਕੋਲ।
ਠੀਕ ਹੈ ਜੀ।
ਤੇ 155 ਦੀ ਟੌਪ ਸਪੀਡ ਹੈ, 0 to 60 ਇਹ 2.8 ਸੈਕਿੰਡਸ 'ਚ ਕਰਦੀ ਹੈ।
ਓਕੇ ਜੀ।
ਬਾਈਬਰੇ ਦੇ ਬ੍ਰੇਕਸ ਨੇ, 7 ਇੰਚਸ, 17 ਇੰਚਸ ਦੇ ਵੀਲਸ ਨੇ।
ਠੀਕ ਹੈ ਜੀ।
W rated tyres ਹੈ MRF ਤੋਂ।
ਓਕੇ ਜੀ।
ਸੈਂਟਰ ਹਾਰਡ ਤੇ ਕਾਰਨਰ ਸੌਫਟ ਨੇ ਕਿ ਈਜ਼ੀ ਕਾਰਨਰਿੰਗ ਲਈ ਈਜ਼ੀ ਰਹਿੰਦਾ।
ਤੇ ਸਰ ਇੱਕ ਵਾਰ ਚਾਰਜ ਕਰਦੇ ਕਿੰਨੇ ਕਿਲੋਮੀਟਰ ਕੱਢਦੀ ਹੈ ਜੀ?
211 ਦਾ ਵੀ ਆਪਸ਼ਨ ਹੈ ਤੇ 323 ਦੀ ਰੇਂਜ ਦਾ ਵੀ ਆਪਸ਼ਨ ਹੈ।
ਓਕੇ ਜੀ, ਠੀਕ ਹੈ ਜੀ। ਤੇ ਸਰ ਇਹਦੀ ਪ੍ਰਾਈਸ ਕਿੰਨੇ ਤੋਂ ਸ਼ੁਰੂ ਹੁੰਦੀ ਹੈ ਜੀ?
ਸਰ ਜੋ 211 ਦੀ ਰੇਂਜ ਵਾਲਾ ਆਪਸ਼ਨ ਬਾਈਕ ਹੈ, ਬੈਟਰੀ ਕਪੈਸਿਟੀ ਹੈ 7.1 ਕਿਲੋਵਾਟ, ਉਹ 3 ਲੱਖ ਤੋਂ ਸ਼ੁਰੂ ਹੋਏਗਾ।
ਹਾਂਜੀ। ਜੀ ਜੀ।
ਜੋ 10.3 ਕਿਲੋਵਾਟ ਬੈਟਰੀ ਵਾਲਾ ਹੈ, 323 ਦੀ ਰੇਂਜ ਦੇਗਾ, ਉਹ 4 ਲੱਖ ਤੋਂ ਸ਼ੁਰੂ ਹੋ ਜਾਏਗਾ ਐਕਸ ਸ਼ੋਰੂਮ।
ਹਾਂਜੀ। ਤੇ ਆਪਣਾ ਸ਼ੋਰੂਮ ਸਰ ਲੁਧਿਆਣੇ 'ਚ ਹੀ ਹੈ?
ਹਾਂਜੀ, ਆਪਣਾ ਸ਼ੋਰੂਮ ਹੈ ਹੋਂਡਾ ਪਾਇਨੀਰ ਦੇ ਨਾਲ, ਢੋਲੇਵਾਲ ਚੌਂਕ, ਅਲਟਰਾ ਵਾਇਲਟ ਦੇ ਨਾਲ।
ਕਿੱਧਰਲੇ ਪਾਸੇ ਸਰ? ਓਕੇ, ਠੀਕ ਹੈ ਸਰ। ਦੇਖੋ ਦੋਸਤੋ, ਦੁਬਾਰਾ ਫੇਰ ਤੁਹਾਨੂੰ ਦਿਖਾ ਦਿੰਦਾ ਗਾ, ਇਹ ਮੋਟਰ ਬਾਈਕਸ ਨੇਗੀਆਂ। ਤੇ ਬਾਕੀ ਜੇ ਕਿਸੇ ਨੇ ਖਰੀਦਣੀ ਹੋਵੇ, ਤੁਸੀਂ ਐਡਰੈਸ ਤੁਹਾਨੂੰ ਇਹਨਾਂ ਨੂੰ ਆਪਾਂ ਦਿਖਾਤਾ, ਤੁਸੀਂ ਐਡਰੈਸ 'ਤੇ ਜਾ ਕੇ ਮਿਲ ਸਕਦੇ ਹੋ। ਓਕੇ ਦੋਸਤੋ।
ਬਾਕੀ ਕਾਲ ਦਾ ਆਪਸ਼ਨ ਵੀ ਹੈ।
ਜੀ ਸਰ। ਅੱਛਾ, ਕਾਲ ਦਾ ਆਪਸ਼ਨ ਹੈ?
ਮੈਨੂੰ ਜੇ ਕਿਸੇ ਨੇ ਕਨੈਕਟ ਕਰਨਾ ਹੋਵੇ।
ਓਕੇ, ਹਾਂ ਹਾਂ ਹਾਂ, ਠੀਕ ਹੈ। ਓਕੇ ਓਕੇ ਸਰ, ਆਪਣਾ ਮੋਬਾਈਲ ਨੰਬਰ ਬੋਲ ਦਿਓ ਫਿਰ।
6284673026।
ਠੀਕ ਹੈ ਸਰ।
ਹਵਾਵਾਂ ਨੂੰ, ਇਹੋ ਹਨੇਰੇ 'ਚ ਬਦਲ ਰਹੀਆਂ ਛਾਵਾਂ ਨੂੰ, ਕਿੱਦਾਂ ਕਹਾਂਗਾ ਉਹ ਬਾਬੂ ਸੂਹੇ ਬੂਟੜੇ ਹੁਣ।
ਉਹ ਦੇਖ ਲਓ ਸਤਿੰਦਰ ਸਰਤਾਜ ਦੂਰੋਂ, ਨੇੜਿਓਂ ਅੱਜ ਮੁਸ਼ਕਿਲ ਹੈ ਦੇਖਣਾ, ਇਕੱਠ ਬਹੁਤ ਹੈਗਾ।
ਮੈਂ ਰਾਹਾਂ 'ਚ ਖਲੋਤਾ ਬੜੀ ਦੇਰ ਦਾ, ਸ਼ਾਮ ਹੋ ਗਈ, ਮੈਂ ਕਿਹੜਾ ਜੀ ਸਵੇਰ ਦਾ।
ਦੋਸਤੋ ਦੇਖੋ, ਇੱਕ ਨਾ ਜਾਂਦੇ ਜਾਂਦੇ ਘਰੇ ਜਾ ਰਿਹਾ ਸੀ ਪਰ ਰੁਕੇ ਬਿਨਾਂ ਰਿਹਾ ਨਹੀਂ ਗਿਆ। ਇਹ ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਨੇਗੀਆਂ, ਠੀਕ ਹੈ, ਤੇ ਮਤਲਬ ਇਹ ਚਪਾਤੀ ਰੱਖਣ ਵਾਲੀਆਂ ਨੇਗੀਆਂ। ਤੇ ਦੇਖੋ ਆਹ ਹੈਟ ਤੇ ਬਾਕੀ ਹੋਰ ਬੜੇ ਆਹ ਪਲੇਟ ਆ ਗਈ ਇੱਕ ਤਰ੍ਹਾਂ ਦੀ, ਠੀਕ ਹੈ। ਤੇ ਆਹ ਦੇਖੋ, ਲੋ ਕਿਆ ਬਾਤ ਹੈ, ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਵੀ ਆ, ਸ਼ਿਵਲਿੰਗ ਬਣਿਆ ਹੋਇਆ ਹੈਗਾ, ਠੀਕ ਆ। ਆਹ ਲਾਲਟੈਨ ਆ ਪੁਰਾਣੇ ਜ਼ਮਾਨੇ ਦੀ, ਤੇ ਆਹ ਮਤਲਬ ਛਾਪਾ ਕਹ ਲਓ ਆਪਾਂ, ਤੇ ਆਹ ਛੋਟੇ ਛੋਟੇ ਕਟੋਰੀਆਂ। I think ਬਹੁਤ ਸੋਹਣੀ ਦੁਕਾਨ ਹੈ। ਆਪਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਣਾ ਜੋ ਦੁਕਾਨ ਤੇ ਹੈਗੇ ਨੇਗੇ। हेलो मैम, मैम कहाँ से हो आप?
मैं उत्तराखंड से हूँ।
उत्तराखंड से, क्या बात है। Uttarakhand is my favourite place.
Okay.
मैं जून में गया था केदारनाथ, मेरा दिल वहीं लगा हुआ है। मेरा दिल कहता है कि दोबारा चला जाऊं वहाँ पर।
दोबारा चलो दोबारा चलो फिर।
हाँ जी, हाँ जी। आप फिर जहाँ पर आप रहते हो उत्तराखंड का, सॉरी केदारनाथ कितनी दूर है वहाँ से?
हमारे वहाँ से दूर है, मैं उधम सिंह नगर से हूँ, प्रॉपर नानकमत्ता से।
ओके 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 ओके, ठीक है। आप गए हो फिर केदारनाथ कभी?
अभी जाने का मौका ही नहीं मिला।
आप उत्तराखंड में रहते हो, आपका मौका नहीं मिला, हम पंजाब से वहाँ जाकर आए हैं। और पहली बात तो आपको welcome to Punjab, welcome in Punjab.
वो जिस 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 धन्यवाद।
कैसा लगा हमारा पंजाब?
बहुत अच्छा है।
और पंजाबी लोग?
वो भी बहुत अच्छे हैं।
पंजाबी समझ आ जाती है फिर?
हाँ।
पहली बार आए हो ये एग्जीबिशन में, मेले में?
हाँ, यहाँ पे पहली बार आए हैं।
ओके, 2 साल पहले भी लगा था यहाँ पर?
तब नहीं आए थे, फर्स्ट टाइम है हमारा।
Okay okay okay. ਦੇਖੋ ਦੋਸਤੋ, ਮਤਲਬ ਬਹੁਤ ਸੋਹਣੀਆਂ ਆਈਟਮਾਂ ਨੇਗੀਆਂ ਖੈਰ ਇਹ ਜਾਂਦੀ ਐ ਸਮਝ ਲਓ ਵੀ ਜਿਹੜਾ ਬੰਦਾ ਇੱਥੇ ਰੁਕਦਾ ਗਾ ਖਰੀਦੇ ਬਿਨਾਂ ਉਹ ਤੋਂ ਅੱਗੇ ਲੰਘਿਆ ਨਹੀਂ ਜਾਂਦਾ ਹੈਗਾ।